Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਪਨੀਰ ਖਾਣ ਦੇ ਸ਼ੌਕੀਨਾਂ ਦੇ ਲਈ ਇਹ ਬਹੁਤ ਵੱਡੀ ਹੈਰਾਨੀ ਵਾਲੀ ਖਬਰ ਹੈ। ਜੇ ਤੁਸੀਂ ਵੀ ਪਨੀਰ ਖਾਂਦੇ ਹੋ ਸ਼ੌਂਕ ਦੇ ਨਾਲ, ਜਾਂ ਜਦੋਂ ਤੁਹਾਡੇ ਮਹਿਮਾਨ ਘਰ ਦੇ ਵਿੱਚ ਕੋਈ ਆਉਂਦਾ, ਤੁਸੀਂ ਪਨੀਰ ਦੀ ਆਈਟਮ ਬਣਾਉਂਦੇ ਹੋ ਤਾਂ ਕਿ ਮਹਿਮਾਨ ਖੁਸ਼ ਹੋ ਜੇ, ਤਾਂ ਇਹ ਖਬਰ ਜ਼ਰੂਰ ਸੁਣਿਓ। ਪਨੀਰ ਅੱਜ ਕੱਲ੍ਹ ਦਾ ਪਨੀਰ ਨਹੀਂ, ਇਹ ਇੱਕ ਜ਼ਹਿਰ ਹੈ। ਜੀ ਹਾਂ, ਅਸੀਂ ਕਿਉਂ ਕਹਿ ਰਹੇ ਹਾਂ? ਪਿਛਲੇ ਦੋ ਮਹੀਨਿਆਂ ਦੀਆਂ ਰਿਪੋਰਟਸ ਦੇ ਵਿੱਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿੰਨੀਆਂ ਵੀ ਖਾਣ ਵਾਲੀਆਂ ਆਈਟਮਸ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਅਡਲਟਰੇਟਡ ਯਾਨੀ ਕਿ ਮਿਲਾਵਟੀ ਜੇ ਕੋਈ ਵਸਤੂ ਹੈ ਤਾਂ ਉਹ ਹੈ ਪਨੀਰ, ਜਿਸ ਨੂੰ ਤੁਸੀਂ ਬੜੇ ਚਾਅ ਨਾਲ ਖਾਂਦੇ ਹੋ। ਆਹ ਰਿਪੋਰਟ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਸ਼ਾਇਦ ਤੁਸੀਂ ਪਨੀਰ ਖਾਣ ਤੋਂ ਪਹਿਲਾਂ ਦੋ ਵਾਰ ਸੋਚੋਗੇ ਵੀ ਜ਼ਰੂਰ। ਜਿੱਥੇ ਇੱਕ ਪਾਸੇ ਪੂਰੀ ਦੁਨੀਆ ਦੇ ਵਿੱਚ ਆਰਗੈਨਿਕ ਖੇਤੀ ਦਾ ਦੌਰ ਚੱਲ ਰਿਹਾ, ਆਰਗੈਨਿਕ ਚੀਜ਼ਾਂ ਦਾ ਦੌਰ ਚੱਲ ਰਿਹਾ, ਜਿੱਥੇ ਲੋਕ ਆਪਣੇ ਘਰਾਂ ਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਦੇ ਬੂਟੇ ਲਾ ਰਹੇ ਨੇ, ਹਰ ਕੋਈ ਅੱਜ ਕੱਲ੍ਹ ਪ੍ਰੈਫਰੈਂਸ ਦੇ ਰਿਹਾ ਹੈ ਆਰਗੈਨਿਕ ਖਾਣ ਪੀਣ ਨੂੰ, ਆਰਗੈਨਿਕ ਖੇਤੀ ਨੂੰ। ਤੇ ਦੂਜੇ ਪਾਸੇ ਸਾਡੀ ਕਣਕ ਦੀ ਜੇ ਗੱਲ ਕਰੀਏ, ਲੋਕ ਤਾਂ ਮਿਲਟ ਡਾਈਟ ਖਾਣੀ ਸ਼ੁਰੂ ਕਰ ਚੁੱਕੇ ਨੇ ਕਿਉਂਕਿ ਸਿਹਤ ਦੇ ਲਈ ਫਿਕਰਮੰਦ ਨੇ। ਪਰ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰਾ ਕੁਝ ਹੋਇਆ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਦੋ ਮਹੀਨਿਆਂ ਦੇ ਵਿੱਚ ਸੱਤ ਸੌ ਦੋ ਆਈਟਮਾਂ ਤੇ ਰਿਸਰਚ ਕੀਤੀ ਗਈ, ਰਿਪੋਰਟਸ ਆਈਆਂ, ਟੈਸਟ ਕੀਤੇ ਗਏ, ਲੈਬੋਰਟਰੀਜ਼ ਦੇ ਵਿੱਚ ਉਹਨਾਂ ਸੈਂਪਲ ਭੇਜੇ ਗਏ। ਇਹ ਸਾਰੀਆਂ ਸੱਤ ਸੌ ਦੋ ਆਈਟਮਾਂ ਖਾਣ ਵਾਲੀਆਂ ਚੀਜ਼ਾਂ ਸੀ। ਸੱਤ ਸੌ ਦੋ ਖਾਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਸਭ ਤੋਂ ਵੱਧ ਮਿਲਾਵਟੀ ਚੀਜ਼ ਪਾਈ ਗਈ ਪਨੀਰ। ਪਨੀਰ ਦੇ ਤਿਰਾਸੀ ਪਰਸੈਂਟ, ਤਿਰਾਸੀ ਪਰਸੈਂਟ ਸੈਂਪਲ ਪਨੀਰ ਦੇ ਫੇਲ ਹੋਏ ਨੇ ਆਲ ਓਵਰ ਇੰਡੀਆ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਜਿੱਥੇ-ਜਿੱਥੇ ਸੈਂਪਲਿੰਗ ਕੀਤੀ ਗਈ। ਪਟਿਆਲਾ ਦੇ ਵਿੱਚ ਤੁਹਾਨੂੰ ਯਾਦ ਹੋਊਗਾ, ਪੰਜਾਬ ਦੇ ਪਟਿਆਲਾ ਦੇ ਵਿੱਚ ਵੀ ਜਿਹੜਾ ਕਿੰਨਾ ਜ਼ਿਆਦਾ ਪਨੀਰ, ਲਗਭਗ ਪੰਦਰਾਂ ਵੀਹ ਕਿਲੋ ਪਨੀਰ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਸੀ, ਜਿਹੜਾ ਬਿਲਕੁਲ ਰਬੜ ਦੇ ਵਰਗਾ ਲੱਗਦਾ ਸੀ ਔਰ ਉਸ ਨੂੰ ਨਸ਼ਟ ਵੀ ਨਾਲ ਦੀ ਨਾਲ ਕਰਤਾ ਸੀ ਕਿਉਂਕਿ ਉਹ ਮਨੁੱਖੀ ਸਰੀਰ ਦੇ ਲਈ ਬੇਹੱਦ ਹਾਨੀਕਾਰਕ ਸੀ। ਇੱਕ ਹੋਰ ਸਭ ਤੋਂ ਵੱਡੀ ਘਟਨਾ ਪਨੀਰ ਨੂੰ ਲੈ ਕੇ ਉਦੋਂ ਵਾਪਰੀ ਜਦੋਂ Shah Rukh Khan ਦੀ ਪਤਨੀ ਗੌਰੀ ਖਾਨ ਦੇ restaurant ਦੇ ਵਿੱਚ ਜਾਅਲੀ ਪਨੀਰ ਮਿਲਿਆ। ਇਹ ਅਸੀਂ ਨਹੀਂ ਕਹਿ ਰਹੇ, ਇਸ ਦੀ ਪੁਸ਼ਟੀ ਕਿਸ ਨੇ ਕੀਤੀ? ਇਸ ਦੀ ਪੁਸ਼ਟੀ ਕੀਤੀ ਇਸ ਯੂਟਿਊਬਰ ਨੇ, ਵਿਰਾਟ ਕੋਹਲੀ ਦੇ ਏਟ ਕਮਿਊਨ restaurant ਤੇ ਦੂਜੇ ਪਾਸੇ ਸ਼ਿਲਪਾ ਸ਼ੈਟੀ ਦੇ restaurant ਤੇ ਗੌਰੀ ਖਾਨ, ਜੋ ਕਿ Shah Rukh Khan ਦੀ ਪਤਨੀ ਹੈ, ਉਸ ਦੇ restaurant ਦੇ ਵਿੱਚ ਜਾ ਕੇ ਪਨੀਰ ਦੇ ਸੈਂਪਲ ਲਏ ਤੇ ਉਸ ਤੋਂ ਬਾਅਦ ਆਇਓਡੀਨ ਟੈਸਟ ਕੀਤਾ। ਆਇਓਡੀਨ ਟੈਸਟ ਕੀਤਾ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਕਿਸੇ ਹੱਦ ਤੱਕ ਆਇਓਡੀਨ ਟੈਸਟ ਸਹੀ ਹੁੰਦਾ। ਹਾਲਾਂਕਿ ਅਸੀਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਤੇ ਨਾ ਹੀ ਕੋਈ ਇਹ ਬਹੁਤੀ ਆਥੈਂਟਿਸਿਟੀ ਵਾਲੀ ਗੱਲ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ ਕਿ ਆਇਓਡੀਨ ਟੈਸਟ ਦੇ ਵਿੱਚ ਬਹੁਤ ਕੁਝ ਪਨੀਰ ਦੇ ਬਾਰੇ ਪਤਾ ਲੱਗ ਜਾਂਦਾ ਹੈ।
ਜਦੋਂ ਇਸ ਯੂਟਿਊਬਰ ਨੇ ਆਇਓਡੀਨ ਟੈਸਟ ਕੀਤਾ ਤੇ ਉਸ ਤੋਂ ਬਾਅਦ ਉਹ ਪਨੀਰ ਦਾ ਕਲਰ ਬਲੈਕ ਜਾਂ ਬਲੂ ਹੋ ਗਿਆ, ਤੇ ਫਿਰ ਉਸਨੇ ਸੋਸ਼ਲ ਮੀਡੀਆ ਤੇ ਰੌਲਾ ਪਾਤਾ ਕਿ ਭਾਈ ਗੌਰੀ ਖਾਨ ਦੇ restaurant ਦੇ ਵਿੱਚ ਪਨੀਰ ਡੁਪਲੀਕੇਟ ਹੈ, ਮਿਲਾਵਟੀ ਹੈ, ਅਡਲਟਡ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਉਸਦੀ ਵਾਇਰਲ ਹੋਈ ਵੀਡੀਓ ਸੱਤ ਮਿਲੀਅਨ ਚੱਲੀ, ਜਿਸ ਨੇ ਖਿਲਾਰੇ ਪਾ ਕੇ ਰੱਖਤੇ, ਬਾਲੀਵੁੱਡ ਤੱਕ ਹਿਲਾਤਾ, ਇੰਸਟਾਗ੍ਰਾਮ, ਸਨੈਪਚੈਟ ਜਿੱਧਰ ਮਰਜ਼ੀ ਦੇਖੋ ਟ੍ਰੈਂਡਿੰਗ 'ਚ ਚੱਲ ਗਈ। ਤੇ ਫਿਰ ਉਹ ਪਤਾ ਨਹੀਂ ਵੀਡੀਓ ਕਿਵੇਂ ਯੂਟਿਊਬਰ ਨੇ ਡਿਲੀਟ ਕਰਤੀ ਤੇ ਕਿਉਂ ਡਿਲੀਟ ਕਰਤੀ, ਇਸ ਦਾ ਜਵਾਬ ਤੁਸੀਂ ਸਮਝ ਵੀ ਸਕਦੇ ਹੋ ਔਰ ਯੂਟਿਊਬਰ ਵੀ ਚੰਗੀ ਤਰ੍ਹਾਂ ਦੇ ਸਕਦਾ ਹੈ। ਉਹ ਵੀਡੀਓ ਰਿਮੂਵ ਕਰ ਦਿੱਤੀ ਗਈ, ਪਰ ਖਬਰ ਸੀ ਜਿਹੜੀ ਉਹ ਅੱਗ ਵਾਂਗੂ ਫੈਲੀ। ਤੇ ਉਸ ਤੋਂ ਬਾਅਦ ਰਿਪੋਰਟਾਂ ਬਣਨੀਆਂ ਸ਼ੁਰੂ ਹੋਈਆਂ ਮੀਡੀਆ ਦੇ ਵਿੱਚ ਕਿ ਭਾਈ ਪਨੀਰ ਜਿਸ ਨੂੰ ਤੁਸੀਂ ਲਾਜਵਾਬ ਕਹਿ ਕੇ ਖਾਂਦੇ ਹੋ, ਪ੍ਰੋਟੀਨ ਦਾ ਪੱਕਾ ਸੋਰਸ ਕਹਿ ਕੇ ਖਾਂਦੇ ਹੋ, ਤੇ ਵੈਜ ਜਿਹੜੇ ਪਰਸਨ ਨੇ, ਜਿਹੜੇ ਵੈਜੀਟੇਰੀਅਨ ਨੇ, ਉਹਨਾਂ ਦੇ ਲਈ ਤਾਂ ਪਨੀਰ ਰਾਮਬਾਣ ਹੈ, ਕਿਉਂਕਿ ਨਾਨ ਵੈਜ ਨਹੀਂ ਖਾਣਾ ਤੇ ਫਿਰ ਪ੍ਰੋਟੀਨ ਦਾ ਸਭ ਤੋਂ ਵਧੀਆ ਸੋਰਸ ਹੈ ਪਨੀਰ, ਉਹ ਫਿਰ ਪਨੀਰ ਖਾਂਦੇ ਨੇ। ਤਾਂ ਉਸ ਤੋਂ ਬਾਅਦ ਰਿਪੋਰਟਾਂ ਜਦੋਂ ਆਈਆਂ ਤਾਂ ਫਿਰ ਖੁਲਾਸੇ ਹੋਏ ਕਿ ਚਾਲੀ ਪਰਸੈਂਟ ਜਿਹੜੇ ਸੀ ਪਨੀਰ ਦੇ ਸੈਂਪਲ ਉਹ ਤਾਂ ਇਹੋ ਜਿਹੇ ਸੀ ਜਿਹੜੇ ਹਿਊਮਨ ਕੰਜ਼ੰਪਸ਼ਨ ਦੇ ਲਈ, ਯਾਨੀ ਕਿ ਬੰਦੇ ਦੀ ਬੰਦੇ ਦੇ ਖਾਣ ਦੇ ਲਈ ਅਨਸੇਫ ਸੀ, ਜ਼ਹਿਰੀਲੇ ਸੀ, ਟੌਕਸਿਕ ਸੀ। ਤਾਂ ਦੋਸਤੋ, ਪਨੀਰ ਹੁਣ ਖਾਣਾ ਹੈ ਤਾਂ ਦੋ ਤਿੰਨ ਵਾਰ ਸੋਚ ਕੇ ਖਾਓ। ਤਾਂ ਹੀ ਕਹਿੰਦੇ ਆ, ਇਹੋ ਜਿਹੀਆਂ ਜਿਹੜੀ ਚੀਜ਼ ਤੁਹਾਡੇ ਘਰ ਦੇ ਵਿੱਚ ਬਣ ਸਕਦੀ ਹੈ, ਘਰ ਦੇ ਵਿੱਚ ਬਣਾਓ। ਬਹੁਤਾ ਸਵਾਦ ਚਟਕਾਰਿਆਂ ਦੇ ਪਿੱਛੇ ਨਾ ਪਾਓ। ਜੀਭ ਦਾ ਸਵਾਦ ਸਰੀਰ ਨੂੰ ਖਰਾਬ ਕਰਦਾ ਦੇਰ ਨਹੀਂ ਲਾਉਂਦਾ, ਕਿਉਂਕਿ ਜਿੰਨੀ ਚੀਜ਼ ਸਵਾਦ ਹੋਊ ਉਨੀ ਚੀਜ਼ ਉਹ ਨੁਕਸਾਨਦੇਹ ਹੁੰਦੀ ਹੈ, ਜਿੰਨੀ ਚੀਜ਼ ਚੰਗੀ ਹੁੰਦੀ ਹੈ ਉਹਦਾ ਸਵਾਦ ਠੀਕ ਠਾਕ ਹੁੰਦਾ। ਪਰ ਹੁਣ ਪਨੀਰ ਨੂੰ ਲੈ ਕੇ ਹੋਸ਼ ਉਡਾਊ ਰਿਪੋਰਟ ਸੁਣ ਕੇ ਤੁਸੀਂ ਵੀ ਸੋਚਦੇ ਹੋਵੋਗੇ ਕਿ ਭਾਈ ਹੁਣ ਪਨੀਰ ਖਾਈਏ ਜਾਂ ਫਿਰ ਕਿਵੇਂ ਕਰੀਏ। ਤਾਂ ਇਹ ਅਪ੍ਰੈਲ ਦੋ ਹਜ਼ਾਰ ਚੌਵੀ ਪੱਚੀ, ਯਾਨੀ ਕਿ ਪਿਛਲੇ ਛੇ ਸੱਤ ਮਹੀਨਿਆਂ ਦਾ ਡਾਟਾ ਜਦੋਂ ਚੱਕਿਆ, ਰਿਪੋਰਟਸ ਆਈਆਂ ਤੇ ਫਿਰ ਪਤਾ ਲੱਗਿਆ ਕਿ ਸਾਰੇ ਸੈਂਪਲ ਸੀ ਜਿਹੜੇ ਉਹਨਾਂ ਦੇ ਵਿੱਚੋਂ ਤਿਰਾਸੀ ਪਰਸੈਂਟ ਮਿਲਾਵਟੀ ਪਨੀਰ ਦੇ ਸੀ। ਹੁਣ ਤੁਸੀਂ ਆਪ ਸੋਚ ਲਓ ਕਿ ਕਿਹੋ ਜਿਹਾ ਚੀਜ਼ਾਂ ਤੁਸੀਂ ਆਪਣੇ ਸਰੀਰ ਨੂੰ ਦੇ ਰਹੇ ਹੋ। ਤਾਂ ਇਹ ਸੀ ਸਾਡੀ ਰਿਪੋਰਟ ਪਨੀਰ ਦੇ ਉੱਪਰ। ਪਨੀਰ ਜੋ ਕਿ ਵੈਜ ਲੋਕਾਂ ਦੇ ਲਈ ਤਾਂ ਵਰਦਾਨ ਹੁੰਦਾ, ਵੱਡੀ ਚੀਜ਼ ਹੁੰਦੀ ਹੈ। ਹੁਣ ਲੋਕ ਕਹਿਣਗੇ ਕਿ ਭਾਈ ਖਾਈਏ ਕੀ? ਇਹੀ ਤਾਂ ਸਵਾਲਾਂ ਦਾ ਸਵਾਲ ਅੱਜ ਦੇ ਟਾਈਮ ਦੇ ਵਿੱਚ ਕਿ ਖਾਈਏ ਤਾਂ ਕੀ ਖਾਈਏ ਜਿਹਦੇ ਵਿੱਚ ਮਿਲਾਵਟ ਨਾ ਹੋਵੇ। ਧੰਨਵਾਦ।